ਕੈਸਟਾ ਦੇ ਵਿੱਚ ਰਹ ਰਹੇ ਕਿ ਸੁਖਬੀਰ ਬਾਦਲਬੀ ਸਾਰੀ ਦੀ ਸਾਰੀ ਭਾਸ਼ਾ ਕੈਸਟਾ ਦੀ ਬੋਲ ਉਸੇ ਹੀ ਨਾ ਦੇ ਵਿੱਚ ਉਸੇ ਹੀ ਨਾ ਦੇ ਵਿੱਚ ਉਹ ਦਬਕਾਉਂਦਾ ਦਾਬੇ ਵਾਂਗ ਮੈਂ ਕਹਿੰਦਾ ਹਾਂ ਕਿ ਪੰਜਾਬ ਦੇ ਲੋਕ ਕਰਨ ਜਾਂ ਪੰਜਾਬ ਦੇ ਅਫਸਰ ਜਿਹੜੇ ਆ ਉਹ ਇਹਨਾਂ ਦਾਬਿਆਂ ਤੋਂ ਨਾ ਕਦੀ ਡਰੇ ਸੀ ਨਾ ਕਦੀ ਡੰਗੇ ਤੇ ਨਾ ਹੀ ਕਦੀ ਡਰਦੇ ਜਿਹੜਾ ਪਿਛਲਾ ਅਤੇ ਕਾਰਡ ਬੋਲਦਾ ਜੇ ਨਾ ਪਿਛਲਾ ਸਭੀਗੋ ਨਮਰ ਕਾਰ ਬੋਲਦਾ ਉਹ ਮੇਰੇ ਕੋ ਇੱਕ ਲੰਬੀ ਲਿਸਟ ਹੈ ਕਿ ਕਿੰਨੇ ਬੰਦੇ ਜਿਹੜੇ ਕਿੰਨੇ ਗੈਸਟਰ ਜਿਹੜੇ ਫੋਟੋ ਆ ਨਾਲੇ ਕਿਦੇ ਜਿੱਦ ਮધુ ਖੇਡ ਤੋਂ ਲੈ ਕੇ ਅਮਨਜੀਤ ਮਲਵਾਨੀ ਪੀ ਬੜੈਚ ਰੌਕੀ ਫਾਜ਼ਲ ਦਾ ਗੋਲਡੀ ਬਲਾਨ ਕਲਦੀਪ ਮਦੂਆ ਨਾਲ ਚੇਰ ਖੁੱਬਨ ਸੋਨੋ ਕੰਗਨਾ ਲੱਖੀ ਪਟਿਆਲਾ ਜੱਗੂ ਭਗਵਾਨ ਕੋਈ ਆ ਦੇਖੋ ਇਹਨਾਂ ਦੀਆਂ ਫੋਟੋ ਆ ਇਹਨਾਂ ਬੰਦਿਆਂ ਦੇ ਨਾਲ ਬੰਦਾ ਜਿਹੜੀਆਂ ਅਖਬਾਰਾਂ ਦੇ ਵਿੱਚ ਇਹ ਕੋ ਮੈਂ ਕੋ ਦੋ ਛਿਲੇ ਲਾ ਦੇ ਇਹ ਉਹ ਜਿਹੜੀਆਂ ਖਬਰਾਂ ਦੇ ਵਿੱਚ ਹਨ ਇਹ ਦੇਖੋ ਸਾਰੀਆਂ ਫੋਟੋ ਨੇ ਸਭ ਇਹੋ ਜਿਹੇ ਬੰਦੇ ਨੇ ਇਹ ਬੰਦੇ ਨੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਨੇ ਉਹ ਜਿਹੜੇ ਬੰਦੇ ਪੰਜਾਬ ਦੀ ਪੋਲਟਿਕਸ ਦੇ ਚ ਗੱਸਤਾਂ ਨੂੰ ਲੈ ਕੇ ਆਇਆ ਕਿ ਗੱਸਤਾਂ ਦੇ ਭਾਈ ਪੰਜਾਬ ਦੀ ਸਭਾ ਦੇ ਕਬਜ਼ਾ ਕੀਤਾ ਜਾਵੇ ਮੈਂ ਇਹ ਕਹਿਣਾ ਚਾਹੁੰਦਾ ਕਿ ਸਭ ਇਦਾਂ ਕਰੀ ਜੂਗਾ ਨਾ ਇਦਾਂ ਕੰਮ ਦੇਵਾਂਗੇ ਨਾ ਕਿਸੇ ਨੂੰ ਬੋਲ ਡਰਾਉਣਾ ਤੇ ਨਾ ਕਿਸੇ ਨੂੰ ਬੋਲ ਪਰਵਾ ਉਹ ਆਪਣੀ ਜਿਹੜੀ ਭਾਸ਼ਾ ਆ ਮੈਂ ਸਾਰਿਆਂ ਦਾ ਫੋਟੋ ਲਗਾ ਰਿਹਾ ਜਿਹੜੇ ਬਾਪੋ ਤਾਂ ਤੇ ਖਵਾੜ ਚ ਲੱਗੀਆਂ ਨਿਊਜ਼ਪੇਪਰਾਂ 'ਚ ਲੱਗੀਆਂ ਨਿਊਜ਼ਪੇਪਰ ਜਿਹੜਾ ਟੌਪ ਦੇ ਨਿਊਜ਼ਪੇਪਰਾਂ 'ਚ ਲੱਗੀਆਂ ਇਦਾਂ ਦੇ ਬਾਤ ਜਿਹੜੇ ਬੰਦਿਆਂ ਦੇ ਸਬੰਧ ਹੋਏ ਸੋ ਉਹਨਾਂ ਦੀ ਭਾਸ਼ਾ ਵੀ ਉਹਦਾਂ ਦੀ ਹੋਗੀ ਜਿੱਦਾਂ ਉਹ ਲੋਕਾਂ ਚ ਰਹਿੰਦੇ ਆ ਉਦਾਂ ਹੀ ਬੋਲਦੇ ਸੋ ਮੈਂ ਉਹਨਾਂ ਦੀ ਉਸ ਭਾਸ਼ਾ ਦੀ ਉਸ ਲੈਂਗੁਏਜ ਦੀ ਜਿਹੜੀ ਨਿੰਦਾ ਕਰਦਾ ਉਹਨਾਂ ਨਾਲ ਕਰਨਾ ਤੋਂ ਮੱਕ ਇਦਾਂ ਦਾ ਕੋਈ ਨਹੀਂ ਕਿ ਤੁਹਾਡੇ ਕੋ ਦੱਬ ਕੇ ਤਾਂ ਦੱਬ ਚੁਕਾ ਕੋਈ ਅਸਰ ਨਹੀਂ ਆਪ ਚੁਕਾ ਜਾਂ ਕੋਈ ਪੋਲਿਟਿਕਲ ਪਾਰਟੀ ਆ ਡੱਬ ਜਾਣਗੇ ਜਾਂ ਕੋ ਆਮਾ ਵੀ ਪਾਰਟੀ ਦਾ ਵੱਕਾ ਦੱਬੂਗਾ ਤਾਂ ਕੋਈ ਬਦਲ ਨਹੀਂ ਆ। ਦਾ ਹੀ ਗਾਲੀ ਸੱਤ ਉਹਨਾਂ ਨੇ ਮੱਲੇ ਦੀ ਭਾਸ਼ਾ ਵਰਤੀ ਆ ਇਸ ਭਾਸ਼ਾ ਦੀ ਮੈਂ ਕਿੱਥੀੁੰਦਾ ਕਰਦਾ ਕਿ ਗੈਂਗਸਟਰ ਵੀ ਗੈਂਗਸਟਰ ਦੀ ਬੋਡੀ ਲੈਂਗੁਏਜ ਵੈਸਾ ਹੋ ਗਈ ਤੁਸੀਂ ਭਾਸ਼ਾ ਯੂਜ਼ ਕਰਦੇ ਹੋ ਕਿ ਤੁਹਾਨੂੰ ਮੱਲੇ ਜਿਹੜੀ ਆ ਥੋੜੀ-ਬਹੁਤੀ ਤੁਹਾਨੂੰ ਸਿਆਰਪ ਕਰਦੇ ਦੇਈਏ ਕਿ ਤਰੀਕੇ ਨਾਲ ਕਰ ਰਹੇ ਹੈ ਤੇ ਵਾਅਦਾ ਕਰੋਗਾ ਅਗਰ ਤੁਸੀਂ 빌ਦੀ ਜਿਹਦੇ ਰਾਹ ਤੁਸੀਂ ਪੰਜਾਬ ਦੀ ਪ੍ਰੋਜੈਕਟ ਸ਼ੁਰੂ ਕਰਵਾਉਣਾ ਤੁਮੇ ਹੋ ਪੰਜਾਬ ਦੇ ਲੋਕਾਂ ਨੇ ਪਹਿਲਾਂ ਹੀ ਬਹੁਤ ਦੁੱਖ ਵੇਖਿਆ ਬਹੁਤ ਭੈੜੇ ਹਾਲਾਤ ਵੇਖਿਆ ਉਹ ਹਾਲਾਤ ਕਿਤੇ ਬਿਨਾ ਦੇ ਚਲੇ ਗਏ ਸੀਗੇ ਉਸ ਸਮੇਂ ਦੀ ਕਾਲੀ ਲੀਡਰਸ਼ਿਪ ਨੇ ਜਿਹਦੇ ਤੇ ਤੁਹਾਡੇ ਪਿਤਾ ਜੀ ਸਦਾ ਪ੍ਰਮਾਤਮਾ ਸੇਬਾ ਕਰਦੇ ਕਿੰਨੇ ਸੋਸਿਗੇ ਕਾਲੀ ਦਾ ਬੇਕੁਬਾਰ ਸੀਗੇ ਉਹਨਾਂ ਨੇ ਇਹ ਹਾਲਾਤ ਲੈਣੇ ਕਾਰਨ ਉਸਨੇ ਬਿਨ ਕਾਲੀ ਦਾ ਨਾਮ ਲੱਕੇ ਤਾਂ ਪੰਜਾਬ ਨੂੰ ਕਿੱਥੋਂ ਤੱਕ ਜਿਹੜਾ ਦੁੱਖ ਭੋਗਿਆ ਕਹਿੰਦੇ ਸੋਚਦੇ ਥੋੜਾ ਜਿਹਾ ਕਦੀ ਸੋਚੋ ਕਿ ਤੁਹਾਡੀ ਇੱਕ ਗਲਤੀ ਜਿਹੜੀ ਤੁਸੀਂ ਉਹ ਬੰਦਾ ਅਸਵਾਯਾ ਮੈਂ ਬਗੜਾ ਇਸ਼ੂ ਸੀਗਾ ਉਹ ਦੇਵੀ ਲਾਦਨ ਨਾਲ ਤੁਸੀਂ ਸਮਝੌਤਾ ਕਰਕੇ ਦੇਖਿਓ ਉਹਨਾਂ ਨੂੰ ਆਪਣੇ ਹੋਟਲ ਬਣਾ ਲੈ ਤੇ ਪੰਜਾਬ ਦੇ ਪੁੱਤ ਕਿੰਨੇ ਮਰਗੇ ਕਿੰਨੇ ਪੰਜਾਬੀ ਮਰਗੇ ਕਦੀ ਸੋਚਿਆ ਤੋ ਇਹ ਖਿਲਾਫ ਨੂੰ ਫੇਰ ਉਸੇ ਰਾਹ ਟਕੜਾ ਦਉਗੇ ਤੁਸੀਂ ਇਹ ਚਾਹੁੰਦੇ ਹੋ ਕਿ ਪੰਜਾਬ ਪੰਜਾਬ ਦੇ ਹਿੱਤਾਂ ਬਣ ਜਾਣ ਪੰਜਾਬ ਦੇ ਹਿੱਤਾਂ ਤੋਂ ਟਕਰਾ ਤੇ ਪਹਿਲਾਂ ਸਭ ਧਾਖੀਆਂ ਜਿੱਤੀਆਂ ਤੁਹਾਡੇ ਹੱਥਾਂ ਨਾਲ ਵਿਕੀਆਂ ਪੰਜਾਬ ਦੇ ਲੋਕ ਮੂੰਹ ਨਾ ਖੋਦੇ ਰਹਿਣ ਬਹੁਤ ਲੋਕ ਦੇਖਿਆ ਆਪਣੇ ਮੌਕੇ 'ਤੇ 19 ਸਾਲ ਪੁਲਿਸੀ ਦਾ ਵਜ਼ਾਅ ਕਿਤੇ ਜਾਊਗੀ ਹੁਣ ਜਿਹੜਾ ਵੀ ਬੰਦਾ ਸਮਾਜ ਲੋਕ ਦੇ ਅਨਸਾਰਾ ਗੁੱਡਿਆਂ ਦਾ ਬੈਸਾਂ ਦਾ ਜਿਹੜਾ ਵੀ ਬੰਦਾ ਫੇਰ ਸੰਬੰਧ ਰੱਖੂਗਾ ਜਿਹੜਾ ਬਦਲ ਨੂੰ ਪੱਤੂਗਾ ਉਹਦੇ ਖਲਾਫ ਕਾਰਵਾਈ ਹੋਊਗੀ ਇਹ ਅਸੀਂ ਪਹਿਲਾਂ ਹੀ ਕਿਹਾ ਅਸੀਂ ਵੀ ਬਵਾਤ ਕਰਾਂਗੇ ਕਿ ਪੰਜਾਬ ਨੂੰ ਤੁਸੀਂ ਦਬਾਵਾ ਜਿਹੜਾ ਉਹ ਧੱਕ ਕੇ ਫੇਰ ਉੱਥੇ ਲੈ ਜਾਓ ਜਿੱਥੋਂ ਪੰਜਾਬ ਨਿਕਲਿਆ ਪੰਜਾਬ ਬਹੁਤ ਮੁੱਕੀ ਤੋਂ ਬਿੱਦੀ ਦੇ ਉੱਥੋਂ ਨਿਕਲਿਆ ਪੰਜਾਬ ਐਸੇ ਨੇ ਪੱਕੀ ਦੇ ਰਾਹ ਤੇ ਵਿਕਾਸ ਕਰ ਰੇ ਸਮਾਪਤ ਭਗਵਾਨ ਸੇਵਾ ਮੰਗਦੀ ਸਰਕਾਰ ਤੁਸੀਂ ਵਿਦਿਆਰਥੀ ਨੂੰ ਖਾਸ ਦੀ ਇਲੀਏ ਤੋਂ ਲਾਹਣਾ ਚੁੰਦੇ ਤੋਂਆਂ ਨਾਲੇ ਕੰਮਾਂ ਦੇ ਬੇਨਾਮੀ ਨਿੰਦਾ ਕਰਦਾ ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਉਹਨਾਂ ਨੇ ਜਿਹੜੇ ਗ੍ਰਾਂਟ ਯੂਜ਼ ਕੀਤੇ ਇੱਕ ਉਹਨਾਂ ਦੀ ਮੈਂ ਹੋਰ ਸੋਚ ਰਿਹਾ ਸੀਗਾ ਉਹਨਾਂ ਨੇ ਕਿਹਾ ਕਿ ਮੇਰੇ ਅੰਦਰ ਬਾਪੂ ਬਾਦਲ ਦਾ ਪੁੱਤ ਹੈ ਆਹ ਇਹ ਪੱਕੀ ਗੱਲ ਹੈ ਕਿ ਮੈਂ ਬਾਪੂ ਬਾਦਲ ਦਾ ਪੁੱਤ ਹਾਂ ਬਾਪੂ ਬਾਦਲ ਹੀ ਹੈ ਜਿਹਨੇ ਤਾਂ ਸਭ ਪਹਿਲਾ ਕਾਲੀ ਦਲ ਖਤਮ ਕੀਤਾ ਬਾਪੂ ਬੋਲੂਂਗੇ ਪਹਿਲਾਂ ਬਰੇ ਬਰੇ ਲੀਡਰ ਜਿਹੜੇ 20 ਡੀ ਟੋਰਲ ਦੇ ਸਾਰੇ ਮੁਕਤੇ ਲਾਪੇ ਹੁਣ ਤੁਸੀਂ ਉਸੇ ਰਾਹ ਤੇ ਲੱਗੇ ਹੋ ਕਿਉਂਕਿ ਖੂਨ ਦਾ ਰੋਹ ਹੈ ਬਾਪੂ ਬਾਗਲਿਆ ਜੇ ਤਰਾ ਕਦੀ ਕਾਮਕਸਾਬ ਪਹਿਲਾਂ ਆਪ ਬੁਣ ਕਾਰੀ ਰਹੀ ਫਿਰ ਤੁਸੀਂ ਉਸੇ ਰਾਹ ਤੇ ਚੱਲ ਕੇ ਕਾਮਕਸਾਬ ਤੋਂ ਆਪਣੀਆਂ ਗਲਤੀਆਂ ਮੰਨ ਕੇ ਤੇ ਆਪਣੀਆਂ ਗਲਤੀਆਂ ਫਿਰ ਕਾਮਕਸਾਬ ਤਾ ਤੁਸੀਂ ਜਿਹੜਾ ਉਹਨੂੰ ਬੰਗਾਲ ਦੇ ਤਦਾਂ ਕਦੀ ਭਲਾ ਨਹੀਂ ਹੋਣਾ ਬਾਪੂ ਬਾਗਲਿਆ ਪੰਜਾਬ ਦਾ ਬੇੜਾ ਕਰ ਦਿੱਤਾ ਬਾਪੂ ਪੰਜਾਬ ਹਾਦਲ ਨੇ ਪੰਜਾਬ ਨੂੰ ਲੁੱਟਿਆ ਤੁਸੀਂ ਨੋਟਰੇ ਉਹਦੀ ਨੀਕੀ ਤੇ ਚੱਲਦੇ

ਉਹੀ ਕੰਮ ਤੁਸੀਂ ਹੁਣ ਸ਼ੁਰੂ ਕੀਤੇ ਹੋਏ ਉਹੀ ਕੰਮ ਉਹਨਾਂ ਨੇ ਪਹਿਲਾਂ ਕੀ ਕੀਤਾ ਸੀ ਨਾ ਪੰਜਾਬ ਦੇ ਹਵਾਸ ਖਲਾਅ ਕਰਾਇਆ ਪੰਜਾਬ ਦੇ ਮੁੰਡਿਆਂ ਨੂੰ ਪੰਜਾਬ ਦੇ ਲੋਕਾਂ ਦੇ ਬੱਚਿਆਂ ਨੂੰ ਮਰਜੀ ਦੇ ਬਣਾ ਕੇ ਉਹਨਾਂ ਦੇ ਸੰਗ ਤੇ ਆ ਬੁਲਾਏ ਆਪਣੇ ਬੱਚੇ ਤੁਹਾਨੂੰ ਤੇ ਆਪਣੇ ਭਤੀਜੇ ਨੂੰ ਪਰਮਾਹੰਮ ਦੇ ਦੇਖਿਆ ਬੇਟਾ ਆਪ ਮੱਝੇ ਪੰਜਾਬ ਦੇ ਪੁੱਤ ਜਿਹੜੇ ਉਹ ਮੱਝੇ ਸਭ ਪੰਜਾਬ ਦੇ ਪੁੱਤਾਂ ਖੜੇ ਲਾਇਆ ਪਾਇਆ ਉਸੇ ਵਾਇ ਹੋਰ ਤੁਸੀਂ ਪੋਣਾ ਕਰਉਂਦੇ ਇਹ ਜਿਹੜੀ ਦੈਸ਼ਰਾਨੀ ਪ੍ਰੋਜੈਕਟ ਤੁਸੀਂ ਕਰਾਇਓ ਇਹ ਪੰਜਾਬ ਤੇ ਨਹੀਂ ਕਰ ਦਿੱਤੀ ਕਿਉਂਕਿ ਭਾਵੇਂ ਲੋਕ ਬੰਦ ਹੋਏ ਅਸੀਂ ਇਹਦੀ ਲੜਾਈ ਲੜਾਂਗੇ ਅਸੀਂ ਬੈਕਸਟਾਂ ਨੂੰ ਪੰਜਾਬ ਦੇ ਅੰਦਰ ਕਦੇ ਵੀ ਤਦੋਂ ਤੱਕ ਅਸੀਂ ਕੂਰੂ ਭੰਗ ਨਹੀਂ ਕਰਦਾਂਗੇ ਉਹ ਜਿਹੜਾ ਬੰਦਾ ਉਹਨੂੰ ਸ਼ੈਟਰ ਕਰੂਗਾ ਉਹਦੇ ਖਾਤਮੇ ਦੀ ਕਾਰਵਾਈ ਕਰਾਂਗੇ ਮੈਂ ਇਹ ਇਹ ਤੁਹਾਨੂੰ ਕਹਿਣਾ ਚਾਹੁੰਦਾ ਹਾਂ ਕਿ ਤੁਸੀਂ ਪੰਜਾਬ ਬੁੱਕ ਦੇ ਇੰਨਾ ਕਮਜ਼ੋਰ ਨਾ ਸੁਣੋ ਕਿ ਜੇ ਜੋ ਕੋਈ ਕਹੋਗੇ ਉਹ ਹੋਊਗਾ ਪੰਜਾਬ ਕਦੇ ਵੀ ਕਮਜ਼ੋਰ ਨਹੀਂ ਪੰਜਾਬ ਹਮੇਸ਼ਾ ਲੜਦਾ ਗਿਆ ਮਰਦਾ ਰਹੂਗਾ ਪੰਜਾਬ ਸਰਨਾਖੇ ਕੋ ਕਦੀ ਦੱਬਿਆ ਨਾ ਦੱਬਿਆ ਜਾਣਾ ਤੁਸੀਂ ਅੰਜ ਕਾਰ ਕਰ ਰਹੇ ਹੋ ਹੁਣ ਜਿਹਦਾ ਇਹਨਾਂ ਲੰਮਾ ਸਮਾਂ ਪਹਿਲਾਂ ਉਹ ਭਾਵੇਂ ਬਾਪੂ ਨੇ ਪੰਥ ਜਿਹੜਾ ਹੀ ਉਹ ਬੀਜੇਪੀ ਦੇ ਮੱਧੇ ਥੱਲੇ ਦੇ ਛੱਡਿਆ ਹੁਣ ਤੁਸੀਂ ਲੱਗੇ ਹੋ ਕਿ ਜਲਦੀ ਨਾਲ ਕਿਦਾ ਬੀਜੇਪੀ ਕੋ ਚਲ ਜਾ ਵੋਟਾਂ ਉਧਾਰ ਕੇ ਪੁੜੀ ਸਦਨ ਚ ਜੋ ਮੱਦੀ ਕਰੋ ਤੇ ਤੁਹਾਡਾ ਪਰ ਇਦਾਂ ਨਹੀਂ ਕਿ ਕੋਈ ਪੰਜਾਬ ਨੂੰ ਬਦਵਾਰ ਕਰ ਸਤਾ ਦੇ ਨਾਸਤੇ ਲੋਕਾਂ ਦੇ ਪੁੱਤਾਂ ਨੂੰ ਗੈਸਰ ਵੀ ਬੰਦ ਕਰਦੇ ਲੋਕਾਂ ਦੇ ਪੁੱਤਾਂ ਨੂੰ ਮੁੱਕਤੇ ਨੂੰ ਵਿਖਾ ਦੇ ਦਿੱਤਾ ਲੋਕਾਂ ਦੇ ਪੁੱਤਾਂ ਨੂੰ ਵਧੀਆ ਤੋਂ ਵਧੀਆ ਨੰਦੀਆਂ ਦੇ ਕੇ ਸੱਟ ਦੇ ਦੂਜੀ ਕਲਮਾਂ ਸੱਟ ਦੇ ਨੂੰ ਪਰ ਦੇ ਲਈਏ ਤੁਸੀਂ ਪੜ੍ਹਿਓ ਇਹ ਸਭ ਪੜ੍ਹਿਓ ਲੋਕਾਂ ਨੇ ਕਹੇ ਪੜ੍ਹਿਓ ਪੜ੍ਹਿਓ ਆਪਣਾ ਢੇਰ ਹੀ ਪੁੱਤੇ ਜਾਣੇ ਬਹੁਤ ਬਧੰਨਵਾਦ ਹੋ ਗਿਆ ਪੱਗੀਆਂ ਦਿੱਤੀਆਂ ਕਰ ਕਿ ਕਿਨੇ ਕਿਨੇ ਵੱਡੇ ਕਾਲੀ ਇਸ ਤਰ੍ਹਾਂ ਕਰਕੇ ਛੱਡ ਕੇ ਘਰੀ ਬੈਠ ਗਏ ਜੋ ਕਿ ਕਬੀਆਂ ਨੀਤੀਆ ਤੁਹਾਡਾ ਬੋਲ ਸ ਹੈ ਉਸ ਦਾ ਖੱਬਾ ਮੰਨਾ ਕੱਲੀ ਦਾ ਨੁਕਸਾਨ ਹੋਇਆ 50 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਮੈਂ ਇਹ ਕਿਹਦਾ ਕਹੁੰਦਾ ਸੀਗਾ ਕਿ ਸਿਆਮ ਦੇ ਨਾਮ ਆਪਣੀਆਂ ਸਟੇਟਮੈਂਟਾਂ ਦੇ ਰਿਹਾ ਸਦਾ ਲੋ ਕੋਈ ਤੁਹਾਡੇ ਕੋ ਡਰਨਾ ਵਾਲੀ ਸਭ ਜਿੰਨੇ ਮੱਦੀ ਡੈਕਸਟਰ ਨੇ ਪੋਰਟੈਕਸ ਕਰ ਦੋ ਜਿੰਨੇ ਮੱਦੀ ਸਿਆਸਤ ਚ ਰਿਹਾ ਹੋ ਪਰ ਨਹੀਂ ਕਿ ਪੰਜਾਬ ਦੇ ਲੋਕ ਵੀ ਮਨੂ ਦੇ ਪਹਾਉਜੋ ਮੱਦੀ ਹੋਏ ਇਹ ਮੈਂ ਮਤਲਬ ਜਿਹੜਾ ਕਹਿਣਾ ਚਾਹੁੰਦਾ ਇਹ ਤਾਂ ਇਹ ਕਿ ਉਹਨਾਂ ਨੇ ਕੰਧ ਦੇਿਲ ਮੇਂ ਪਾਸ਼ਾ ਦੀ ਕੋ ਮੈਂ ਫੇਰ ਤੁਹਾਨੂੰ ਕਹਿੰਦਾ ਕਿ ਮੈਂ ਸੋਚਦਾ ਕਿ ਜੈਸਾ ਨੇ ਤੇ ਰਹਿ ਕੇ ਬਾਬਲ ਜੀ ਦੀ ਸੁਖਵੀਰ ਜੀ ਦੀ ਆਪਣੀ ਭਾਸ਼ਾ ਵੀ ਉਦੋਂ ਦੀ ਉਹ ਵੀ ਆਪਣਾ ਮੌਜਾ ਜੇ ਜੀ ਉਦਾਂ ਦੀ ਚਰਨਤਾਰ ਜਿਲਣੀ ਚੌਂ ਦੇ ਵਿੱਚ ਸਵਾਰ ਜਿੰਨੇ ਕਾਲੀ ਬਲੇ ਜਿਹੜਾ ਨਿਰਮਾਣ ਕਰਾ ਦਿੱਤਾ ਸੀ ਉਸ ਦੇ ਵਿੱਚ ਵੀ ਇੱਕ ਐਕਸਪਲਾਈਨ ਜਿਹੜਾ ਫੋਨ ਕੋਲ ਨੰਬਰ 사이ਡਰ ਫੰਗਿਸ ਜਿੰਨੇ ਵਹੀ ਮੈਂ ਕਹਾਂਗਾ ਉਹ ਵੀ ਮੈਂ ਕਹਾਂਗਾ ਕਿ ਪੌਟਕਸ ਦੇ ਅੰਦਰ ਬੰਦਾ ਗੱਛਾ ਨੂੰ ਸੁਖਵੀਰ ਉਹਦੀ ਲਿਆ ਰੇ ਮੈਂ ਉਹੀ ਗੱਲ ਕਹਿੰਦਾ ਉੱਥੇ ਯੂਨ ਹੋ ਜਾਂਦਾ ਨੂੰ ਕੋਈ ਗੱਲ ਕਹਾਂਗਾ ਜੇ ਜੋ ਕੋਦਰ ਹੋਇਆ ਜੋ ਡਰਾਇਆ ਤੁਮ ਕਹਾ ਗਿਆ ਸਭ ਉਹ ਦਾਵਨੀ ਚਿਲ ਪਹਿਲਾਂ ਪਖਾ ਚੁਕੇ ਮੈਂ ਤਾਂ ਇਹ ਗੱਲ ਕਹਿ ਰਿਹਾ ਕਿ ਉਹਨਾਂ ਦੀ ਆਪਣੀ ਬੋਡੀ ਲੈਂਗੁਏਜ ਹੈ ਜਿਹੜੀ ਆਪਣੀ ਭਾਸ਼ਾ ਜਿਹੜੀ ਉਹ ਉਹਨਾਂ ਦੀ ਹੋਗੀ ਕਿਦਾਂ ਡੈਕਸਰ ਦੇ ਗ੍ਰਾਂਤੀ ਮੰਗ ਕੇ ਕਿ ਤੁਸ ਜਿਹੀ ਜਸਰੀ ਕਿਹਨਾਂ ਤਰ੍ਹਾਂ ਦੇ ਵਿੱਚ ਬਿਲਕੁਲ ਹੱਥਾਂ ਦੀ ਜਾਲ ਚੋੜ ਤੇ ਜਿਵੇਂ ਜਸੂ ਬੰਦੇ ਦੇ ਡੈਕਸਰ ਨਾਲ ਸੰਬੰਧ ਹੈ ਜਿਹੜੇ ਬੰਦੇ ਟਿਕਟਾ ਦੇਦੇ ਆ ਲੈ ਕੇ ਆਦੇ ਉਨਾਰੇ ਕਲਾਕਲਾ ਬੋਇ ਤਾਰੀਲ ਸਾਹਿਬ ਕਾਫੀ ਸ਼ਿਕਾਇਤਾਂ ਵੀ ਹੋਈਆਂ ਸੀ ਕਿ ਤੁਹਾਡੀ ਪਾਰ ਦੇ ਇਲਜ਼ਾਮ ਲੱਗੇ ਧੱਕੇਸ਼ਾਹੀ ਅੱਜ ਬੀਜੀਪੀ ਨੂੰ ਤਲਬ ਕੀਤਾ ਚੋਣ ਕਮਿਸ਼ਨ ਨੇ 5 ਨਵੰਬਰ ਨੂੰ ਲਗਾਇਆ ਕਿ ਉਹਦੀ ਯੋਧਕ ਨੂੰ ਬਗਾਵਤ ਕਿਉਂਕਿ ਉਹ ਤਾਂ ਉਹਦਾ ਤੁਮੰਦ ਕੀ ਇਸ਼ੂ ਆ ਉਹ ਸਾਡਾ ਕੋਈ ਇਸ਼ੂ ਨਹੀਂਗਾ ਕਦੇ ਲਿਖੀਤਾ ਕਦੇ ਨਹੀਂ ਕੀਤਾ ਪਰ ਮੈਂ ਤਾਂ ਤੁਹਾਨੂੰ ਇਹ ਕਹਿ ਰਿਹਾ ਕਿ ਜਿੱਥੇ ਦਾਪੇ ਮਾਵੇ ਜਿੱਥੇ ਦੂਜੇ ਪਾਰਟੀ ਦਾ ਬੂਥ ਨਹੀਂ ਲੱਗਦਾ ਤੱਕ ਭਾਈ ਤੂੰ ਉਹ ਗੱਲ ਕਹਿ ਦੇ ਪਹਿਲ ਕਰਦੇ ਉਹਦੀ ਪਰਤਾਅ ਕਰੋ ਸਮਝ ਗਏ ਨਾ ਇਸ ਕਰਕੇ ਮੇਰੀ ਤੇ ਇਹ ਹੈ ਕਿ ਗੈਂਗਸਟਰ ਕੰਨੀ ਕੰਨੀ ਸ਼ਦਸ਼ਾਹ ਹੈ ਪੰਜਾਬ ਦੀ ਸਿਆਦ ਕੰਗੇ ਉਹ ਵੀ ਹੋ ਜਣਗੇ ਪਬਲਿਕ